ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਕਿ ਜਿਹੜੇ ਵੀ study permit ਦੇ ਉੱਤੇ ਕੈਨੇਡਾ ਜਾ ਰਹੇ ਨੇ ਲੜਕੇ ਤੇ ਲੜਕੀਆਂ, ਉਹਨਾਂ ਨੂੰ ਹੇਠ ਲਿਖੀ ਕੋਈ ਵੀ ਇੱਕ ਟ੍ਰੇਨਿੰਗ ਲੈ ਕੇ ਜਾਣ ਦੀ ਲੋੜ ਹੈ, ਕਿਉਂਕਿ ਤੁਸੀਂ ਸੁਣ ਹੀ ਲਿਆ ਹੋਣਾ ਹੈ ਕਿ ਕੈਨੇਡਾ ਦੀ ਸਰਕਾਰ ਨੇ ਅੱਜਕੱਲ੍ਹ ਸਟੱਡੀ ਵੀਜ਼ੇ ਤੇ ਕਾਫੀ ਰੋਕਾਂ ਲਾਈਆਂ ਹੋਈਆਂ ਨੇ ਤੇ ਜਦ ਵਿਦਿਆਰਥੀ ਕੈਨੇਡਾ ਪਹੁੰਚਦੇ ਨੇ, ਉੱਥੇ ਉਹਨਾਂ ਨੂੰ ਨੌਕਰੀ ਲੱਭਣ 'ਚ ਪ੍ਰੋਬਲਮ ਆ ਰਹੀ ਹੈ ਤੇ ਉਹਨਾਂ ਨੂੰ ਕਮਰਾ ਲੱਭਣ 'ਚ ਪ੍ਰੋਬਲਮ ਆ ਰਹੀ ਹੈ। ਪਹਿਲੀ ਗੱਲ, ਕੋਈ ਵੀ ਲੜਕਾ ਜਾਂ ਲੜਕੀ ਕੈਨੇਡਾ ਬਿਨਾਂ ਤੇਰਾਂ ਸਾਲ ਦੀ ਪੜ੍ਹਾਈ ਖਤਮ ਕੀਤਿਆਂ ਕੈਨੇਡਾ ਨਹੀਂ ਜਾਣਾ ਚਾਹੀਦਾ, ਕਿਉਂਕਿ ਤੁਸੀਂ ਉੱਥੇ ਪੱਕੇ ਨਹੀਂ ਹੋ ਸਕਦੇ। ਕੈਨੇਡਾ ਜਾ ਸਕਦੇ ਜੀ, ਪਰ ਕੈਨੇਡਾ ਤੁਸੀਂ ਪੱਕੇ ਨਹੀਂ ਹੋ ਸਕੋਗੇ। ਮੈਂ ਲਗਭਗ ਤੁਹਾਨੂੰ ਸੋਲਾਂ ਐਸੀਆਂ ਕੈਟਾਗਰੀਆਂ ਦੱਸਣ ਜਾ ਰਿਹਾ। ਤੁਸੀਂ ਦਸ ਪਲੱਸ ਟੂ ਤੋਂ ਬਾਅਦ ਇਹਨਾਂ ਵਿੱਚੋਂ ਕੋਈ ਵੀ ਜਿਹੜੀ ਤੁਹਾਨੂੰ ਦਿਲ ਪਸੰਦ ਕਰੇਗਾ, ਉਹ ਕੋਰਸ ਕਰਕੇ ਫਿਰ ਤੁਸੀਂ ਕੈਨੇਡਾ ਜਾਓ, ਤੁਹਾਨੂੰ ਨੌਕਰੀ ਦੀ ਸ਼ਾਰਟੇਜ ਨਹੀਂ ਰਹੇਗੀ। ਨੰਬਰ ਇੱਕ electrician, number ਦੋ plumber, number ਤਿੰਨ ਕਾਰਪੈਂਟਰ, ਨੰਬਰ ਚਾਰ ਮੈਸਨ। ਇਹ ਚਾਰੇ ਕੋਰਸ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟਸ, ਜਿਹਨੂੰ ਤੁਸੀਂ ਆਈਟੀਆਈ ਦੇ ਨਾਂ ਦੇ ਨਾਲ ਜਾਣਦੇ ਜੇ, ਉੱਥੋਂ ਕੀਤੇ ਜਾ ਸਕਦੇ ਨੇ। ਤੇ ਪਟਿਆਲੇ ਸ਼ਹਿਰ 'ਚ ਤਿੰਨ ਆਈਟੀਆਈਜ਼ ਨੇ, ਇੱਕ ਫੋਕਲ ਪੁਆਇੰਟ ਪਟਿਆਲੇ, ਕੁੜੀਆਂ ਵਾਸਤੇ ਵੱਖਰੀ ਆਈਟੀਆਈ ਸ਼ੇਰਾਂ ਵਾਲਾ ਗੇਟ ਪਟਿਆਲੇ ਤੇ ਤੀਜੀ ਆਈਟੀਆਈ ਨਾਭਾ ਰੋਡ ਪਟਿਆਲਾ ਤੇ ਸਥਿਤ ਹੈ। ਨੰਬਰ ਪੰਜ, ਜੇ ਤੁਹਾਡੇ ਕੋਲ ਕਾਰ ਦਾ ਡਰਾਈਵਿੰਗ ਲਾਇਸੈਂਸ ਹੋਏਗਾ ਤਾਂ ਤੁਸੀਂ ਐਜ਼ ਏ ਊਬਰ ਡਰਾਈਵਰ we spare time 'ਚ ਕੰਮ ਕਰ ਸਕਦੇ ਹੋ। ਨੰਬਰ ਛੇ, ਬਾਰ ਬਾਈਂਡਰ ਉਹ ਹੁੰਦਾ ਹੈ ਜਿਹੜਾ ਕਿ ਛੱਤਾਂ ਦੇ ਸਰੀਏ ਬੰਨ੍ਹਦਾ ਹੈ। ਕੈਨੇਡਾ ਦੇ ਵਿੱਚ ਵੀ ਸੱਤਰ ਸੱਤਰ ਮੰਜ਼ਿਲਾ ਇਮਾਰਤਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਸਰੀਆ ਪਾਇਆ ਜਾਂਦਾ ਹੈ। ਸੋ ਜਿਹੜਾ ਇਹ ਪਾਏਗਾ, ਉਹਨੂੰ ਪੈਂਤੀ ਤੋਂ ਪੰਤਾਲੀ ਡਾਲਰ ਪ੍ਰਤੀ ਘੰਟਾ ਤਨਖਾਹ ਉੱਥੇ ਮਿਲਦੀ ਹੈ। ਨੰਬਰ ਸੱਤ, ਡਰਾਈਵਾਲ ਇੰਸਟਾਲਰ। ਨੰਬਰ ਅੱਠ, ਪੇਂਟਰ। ਦੇਖੋ, ਇਹ ਸਾਰੇ ਟ੍ਰੇਡ ਕੰਸਟਰਕਸ਼ਨ ਇੰਡਸਟਰੀ 'ਚ ਆਉਂਦੇ ਨੇ। ਇਹਨਾਂ ਵਿੱਚ ਵਿਦਿਆਰਥੀ ਕੈਨੇਡਾ 'ਚ ਪਰਮਾਨੈਂਟ ਰੈਜ਼ੀਡੈਂਸੀ ਦੇ ਤੌਰ ਤੇ ਉੱਥੇ ਪੱਕੇ ਹੋ ਸਕਦੇ ਨੇ। ਨੰਬਰ ਨੌਂ, ਲਾਨ ਮੂਵਰ। ਕੀ ਹੁੰਦਾ ਹੈ ਕਿ ਸਮਰ ਦੇ ਦਿਨਾਂ 'ਚ ਲੋਕਾਂ ਦੇ ਕੋਲ ਟਾਈਮ ਨਹੀਂ ਹੁੰਦਾ ਕਿ ਆਪਦੇ ਘਰ ਦੇ ਆਸ-ਪਾਸ ਘਾਹ ਜਿਹੜਾ ਲਾਨ ਉਹਨਾਂ ਲਾਇਆ ਹੁੰਦਾ ਹੈ, ਉਹਦਾ ਘਾਹ ਕੱਟ ਸਕਣ। ਜੇਕਰ ਤੁਸੀਂ ਠੇਕਾ ਉਹਨਾਂ ਕੋਲੋਂ ਲੈ ਲਵੋਗੇ ਕਿ ਅਗਲੇ ਪੰਜ ਮਹੀਨੇ ਤੁਸੀਂ ਹਰ ਮਹੀਨੇ ਦੋ ਵਾਰ ਘਾਹ ਕੱਟੋਗੇ, ਉਹਨਾਂ ਨੂੰ ਜੁਰਮਾਨੇ ਤੋਂ ਬਚ ਸਕਣਗੇ। ਇਸ ਕਰਕੇ ਉਹਨਾਂ ਦਾ ਤੁਸੀਂ ਲਾਨ ਮੂਵਿੰਗ ਦਾ ਕੰਮ ਕਰਾ ਕੇ ਦੇ ਸਕਦੇ ਜੀ। ਨੰਬਰ ਦਸ, ਫਾਰਮ ਵਰਕਰ। ਕੈਨੇਡਾ ਦੇ ਵਿਚਕਾਰ ਗ੍ਰੀਨ ਹਾਊਸਸ ਹੁੰਦੇ ਨੇ, ਜਿੱਥੇ ਕਿ ਹਰ ਤਰ੍ਹਾਂ ਦੀਆਂ ਸਬਜ਼ੀਆਂ ਸਾਰਾ ਸਾਲ ਉਗਾਈਆਂ ਜਾਂਦੀਆਂ ਨੇ। ਤੁਸੀਂ ਉਹਦੇ ਵਿੱਚ ਜੇਕਰ ਕੰਮ ਕਰੋਗੇ ਤਾਂ ਤੁਸੀਂ ਉੱਥੇ ਪੱਕੇ ਹੋ ਸਕੋਗੇ।
ਨੰਬਰ ਗਿਆਰਾਂ, ਵੁਡਨ ਫਲੋਰਿੰਗ। ਕੈਨੇਡਾ ਦੇ ਵਿਚਕਾਰ ਵੁਡਨ ਫਲੋਰਿੰਗ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਨੰਬਰ ਬਾਰਾਂ, ਟਰੱਕ ਡਰਾਈਵਿੰਗ, ਜੇਸੀਬੀ ਡਰਾਈਵਿੰਗ ਜਾਂ car driving. Number ਤੇਰਾਂ, ਕਾਰ ਮਕੈਨਿਕ, ਜਿਹਨੂੰ ਕਿ ਆਈਟੀਆਈ ਦੇ ਵਿਚਕਾਰ ਡੀਜ਼ਲ ਮਕੈਨਿਕ ਜਾਂ ਕਾਰ ਮਕੈਨਿਕ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਨੰਬਰ ਪੰਦਰਾਂ, ਟਰੱਕ ਟਰੱਕ ਮਕੈਨਿਕ ਜਾਂ ਇਹਨੂੰ ਹੈਵੀ ਇਕਵਿਪਮੈਂਟ ਮਕੈਨਿਕ ਵੀ ਕਿਹਾ ਜਾਂਦਾ ਹੈ। ਨੰਬਰ ਸੋਲਾਂ, ਸੈੱਲ ਫੋਨ ਰਿਪੇਅਰ। ਜੇਕਰ ਤੁਹਾਨੂੰ ਕੈਮਰੇ ਇੰਸਟਾਲ ਕਰਨੇ ਆਉਂਦੇ ਨੇ, ਲੈਪਟਾਪ ਦੀ ਰਿਪੇਅਰ ਆਉਂਦੀ ਹੈ, ਸੈੱਲ ਫੋਨ ਦੀ ਰਿਪੇਅਰ ਕਰਨੀ ਆਉਂਦੀ ਹੈ, ਤਾਂ ਤੁਸੀਂ ਕੈਨੇਡਾ ਐਜ਼ ਸਟੂਡੈਂਟ ਜਾ ਕੇ ਆਪਦੀ ਸਰਵਾਈਵਲ ਜੌਬ ਕਰ ਸਕੋਗੇ। ਤੁਹਾਨੂੰ ਨੌਕਰੀ ਦੀ ਕੋਈ ਸ਼ਾਰਟੇਜ ਨਹੀਂ ਹੋਏਗੀ। ਕੈਨੇਡਾ 'ਚ ਸਰਟੀਫਿਕੇਟ ਦੀ ਵੈਲਿਊ ਘੱਟ ਹੁੰਦੀ ਹੈ, ਕਿਉਂਕਿ ਤੁਹਾਨੂੰ ਹਜ਼ਾਰ ਰੁਪਇਆ ਪ੍ਰਤੀ ਘੰਟਾ ਤਨਖਾਹ ਮਿਲਦੀ ਹੈ। ਇਸ ਕਰਕੇ ਤੁਹਾਨੂੰ ਕੰਮ ਆਉਣਾ ਜ਼ਿਆਦਾ ਜ਼ਰੂਰੀ ਹੈ ਕੰਪੇਅਰਿੰਗ ਟੂ ਕਿ ਤੁਸੀਂ ਸਰਟੀਫਿਕੇਟ ਲੈ ਕੇ ਘੁੰਮਦੇ ਰਹੋ। ਸਰਟੀਫਿਕੇਟ ਦੇ ਬੇਸ ਤੇ ਤੁਹਾਨੂੰ ਉੱਥੇ ਨੌਕਰੀ ਨਹੀਂ ਮਿਲ ਸਕੇਗੀ। ਜੇਕਰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ, ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। Thank you very much, stay connected with us.